1 किलो ਫੀਮਸ ਸਮੇਤ ਇੱਕ ਦੋਸ਼ੀ ਨੂੰ ਸਿਟੀ ਪੁਲਿਸ ਨੇ ਕੀਤਾ ਗ੍ਰਿਫਤਾਰ ਪ੍ਰੈਸ ਨੂੰ ਜਾਣਕਾਰੀ ਦਿੰਦੇ ਇਨਸਪੈਕਟਰ ਕਿਰਪਾਲ ਸਿੰਘ ਐਸਐਚਓ थाना सदर ਰਾਜਪੁਰਾ ਨੇ ਦੱਸਿਆ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਸੰਧੀ ਸ਼੍ਰੀ ਵਰੁਣ ਸ਼ਰਮਾ ਐਸਐਸਪੀ ਸਾਈ ਪਟਿਆਲਾ ਦੇ ਸ਼੍ਰੀ ਗੁਰਬੰਧ ਸਿੰਘ ਬੈਂਸ ਐਸਐਸਪੀ ਇਨਵੈਸਟੀਗੇਸ਼ਨ ਪਟਿਆਲਾ ਵੱਲੋਂ ਨਸ਼ਾ ਤਸਕਰਾ ਨੂੰ ਕਾਬੂ ਕਰਨ ਲਈ ਚਲਾਈ ਮੁਹਿੰਮ ਦੇ ਤਹਿਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਹੋਰ ਕੀ ਦੱਸਿਆ ਤੁਸੀਂ ਵੀ ਸੁਣੋ ਤੋ ਹਾਂਜੀ ਹਾਂਜੀ ਸਰ ਸਰ ਕੀ ਕਹਿੰਨਾ ਆ ਜੁਆਇਨ ਤੋ ਕਾਲ ਜੀ ਤਿਹਾਰਾਂ ਦੇ ਮੰਦੇ ਨਜ਼ਰ ਸਾਡੇ ਐਸਐਸਪੀ ਸਾਹ ਪਟਿਆਲਾ ਸ਼ਿਰੀਵਰਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਪੈਂਸ ਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੋ Delhi ਦੀ ਰੋਟੀਨ ਦੀ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਇਕਬਾਲ ਖਾਨ ਜਿਹੜਾ ਕਿ ਇਹ ਯੂਪੀ ਦਾ ਰਹਿਣ ਵਾਲਾ ਉਤਰਾਖੰਡ ਦਾ ਇਹਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਚੈਕਿੰਗ ਦੌਰਾਨ ਇਹਦੇ ਕਿਨੋਂ ਸਾਨੂੰ 1 ਕਿਲੋ ਜਿਹੜੀ ਆਫੀਮ ਜਿਹੜੀ ਉਹ ਬਰਾਮਦ ਹੋਈ ਹੈ ਅਸੀਂ ਕੱਲ ਇਹਦੇ ਤੇ ਐਫ ਆਰ ਨੰਬਰ 150 18 6285 ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਤੋਂ ਇੱਕ ਦਿਨ ਦਾ ਜਿਹੜਾ ਉਹ ਪੁਲਿਸ ਰਮਾਂਡ ਹਾਸਲ ਕੀਤਾ ਹੈ ਜੀ ਸਰ ਇਹ ਕਿੱਥੋਂ ਪੜਿਆ ਗਿਆ ਜੀ ਕਿੰਨੀ ਮਾਤਰਾ ਚਾਹੀਦੀ ਇਹ ਕੱਲ ਸਾਡੇ ਐਸਐਸ ਜਿਹੜੇ ਪਰਮਜੀਤ ਸਿੰਘ ਉਹਨਾਂ ਨੇ ਜਿਹੜੀ ਰਦਰ స్వాਮੀ ਸਰਾਂਡ ਰੋਡ ਉਹਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀ ਇਹ ਵਿਅਕਤੀ ਬਾਹਰੋਂ ਕਿਸੇ ਜਿੱਦਾਂ ਟੈਂਪੂ ਜਾਂ ਕੋਈ ਬੱਸ ਵਗੈਰਾ 'ਚ ਆ ਰਿਹਾ ਸੀਗਾ ਜਿਹੜਾ ਨਾਕਾ ਦੇਖ ਕੇ ਥੋੜਾ ਜਿਹਾ ਪਿਛਾ ਉੱਤਰ ਗਿਆ ਜਿਹਨੂੰ ਸਾਡੇ ਮੁਲਾਜ਼ਮਾ ਨੇ ਬੜੇ ਵਧੀਆ ਤਰੀਕੇ ਨਾਲ ਮੁਸਤੈਦੀ ਨਾਲ ਫੜ ਕੇ ਇਹਦੀ ਤਲਾਸ਼ੀ ਲਈ ਤਾਂ ਸਾਨੂੰ ਇਹ ਬਰਾਮਦਗੀ ਆ ਜਿਹੜੀ ਉਹ ਕੋਈ ਚੀਜ਼ ਸੀ ਉਸ ਤੋਂ ਪਹਿਲਾਂ ਕਿੰਨੂ ਮਾਮਲੇ ਦਰਜ ਨਹੀਂ ਸਤੋ ਪਹਿਲਾਂ ਇਹ ਤੇ ਕੋਈ ਮਾਮਲਾ ਦਰਜ ਨਹੀਂ ਹੈਗਾ ਪਰ ਅਸੀਂ ਫੇਰ ਵੀ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਜਿੰਨੇ ਵੀ ਲਿੰਕ ਨੇ ਇਹ ਕਿੱਥੋਂ ਲੈ ਕੇ ਆਇਆ ਤੇ ਕਿਹਨੂੰ ਵੇਚਣੀ ਸੀ ਉਹ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ ਠੀਕ ਹੈ